India, very, very tough, very, very tough. Prime Minister just left. He's a great friend of mine, but I said, "You're a friend of mine. It's 52%. You have to understand, we
ਅੱਜ ਦੀ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਅਮਰੀਕਾ ਨੇ ਜੋ ਵੱਖ-ਵੱਖ ਦੇਸ਼ਾਂ ਉੱਪਰ ਰੈਸੀਪ੍ਰੋਕਲ Tariff ਲਾਇਆ, ਉਸ ਨਾਲ ਪੂਰੀ ਦੁਨੀਆ ਅਤੇ ਨਾਲ ਹੀ ਭਾਰਤ ਉੱਪਰ ਕੀ ਇੰਪੈਕਟ ਪਵੇਗਾ। ਕੀ ਇਸ ਨਾਲ ਸੱਚ ਵਿੱਚ ਤੀਜਾ ਵਿਸ਼ਵ ਯੁੱਧ ਹੋਣ ਜਾ ਰਿਹਾ ਹੈ? ਅਤੇ ਕੀ ਇਸ ਨਾਲ ਆਮ ਲੋਕਾਂ ਨੂੰ ਵੀ ਕੋਈ ਇੰਪੈਕਟ ਪਵੇਗਾ ਜਾਂ ਨਹੀਂ, ਇਸ ਬਾਰੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਪਿਛਲੇ ਦਿਨ 2 ਅਪ੍ਰੈਲ ਨੂੰ ਅਮਰੀਕਾ ਨੇ ਲਿਬਰਲਾਈਜੇਸ਼ਨ ਡੇ ਮਨਾਇਆ, ਜਿਸ ਵਿੱਚ ਅਮਰੀਕਾ ਦੇ ਪ੍ਰੈਜ਼ੀਡੈਂਟ donaldtrump ਨੇ ਇੱਕ ਬੋਰਡ ਲਿਆ ਕੇ ਸੰਕੇਤ ਦਿੱਤਾ ਕਿ ਇਹਨਾਂ ਦੇਸ਼ਾਂ ਉੱਪਰ ਇੰਨੇ ਇੰਨੇ ਪਰਸੈਂਟ Tariff ਲਾਉਣ ਜਾ ਰਿਹਾ ਹੈ। ਇਸ ਵਿੱਚ ਲਗਭਗ 100 ਤੋਂ ਵੱਧ ਦੇਸ਼ਾਂ ਦਾ ਨਾਮ ਹੈ ਜਿਸ ਉੱਪਰ ਅਮਰੀਕਾ Tariff ਲਾਉਣ ਜਾ ਰਿਹਾ ਹੈ। ਇਸ ਵਿੱਚ ਆਪਣੇ ਦੇਸ਼ ਭਾਰਤ ਦਾ ਨਾਮ ਵੀ ਹੈ। ਇਸ ਵਿੱਚ ਸਭ ਤੋਂ ਜ਼ਿਆਦਾ Tariff China ਉੱਪਰ ਲਗਾਇਆ ਗਿਆ ਹੈ, ਜੋ ਹੈ 54%। ਇਸ ਤੋਂ ਬਾਅਦ ਕੰਬੋਡੀਆ ਉੱਪਰ 49% ਅਤੇ ਵੀਅਤਨਾਮ ਉੱਪਰ 46% ਅਮਰੀਕਾ Tariff ਲਾਵੇਗਾ। ਇਹਨਾਂ ਦੇਸ਼ਾਂ ਉੱਪਰ ਸਭ ਤੋਂ ਜ਼ਿਆਦਾ Tariff ਅਮਰੀਕਾ ਲਾਉਣ ਜਾ ਰਿਹਾ ਹੈ। ਇਸ ਵਿੱਚ ਭਾਰਤ ਦਾ ਨਾਮ ਵੀ ਹੈ, ਜਿਸ ਉੱਪਰ 26% Tariff ਲਾਉਣ ਦੀ ਗੱਲ ਕੀਤੀ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿ ਇਸ ਨਾਲ ਆਪਣੇ ਦੇਸ਼ ਭਾਰਤ ਨੂੰ ਅਤੇ ਭਾਰਤ ਦੇ ਵਾਸੀਆਂ ਉੱਪਰ ਕੀ ਅਸਰ ਪਵੇਗਾ। ਤਾਂ ਇਸ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ Tariff ਕੀ ਹੁੰਦਾ ਹੈ। ਇਹ ਤਾਂ ਸਭ ਜਾਣਦੇ ਹੋਣਗੇ ਕਿ Tariff ਇੱਕ ਟੈਕਸ ਹੈ, ਪਰ ਇਹ ਕਿਸ ਤਰ੍ਹਾਂ ਦਾ ਟੈਕਸ ਹੈ, ਇਸ ਬਾਰੇ ਕੁਝ ਲੋਕ ਨਹੀਂ ਜਾਣਦੇ ਹੋਣਗੇ। ਤਾਂ ਦੋਸਤੋ, Tariff import products ਉੱਪਰ ਲੱਗਦਾ ਹੈ। ਜੇਕਰ ਇਸ ਨੂੰ ਆਸਾਨ ਸ਼ਬਦਾਂ ਵਿੱਚ ਕਹੀਏ ਤਾਂ ਇੱਕ ਦੇਸ਼ ਜੋ ਦੂਜੇ ਦੇਸ਼ ਤੋਂ ਕੋਈ ਚੀਜ਼ ਲੈਂਦਾ ਹੈ, ਤਾਂ ਉਹਨਾਂ ਦੀਆਂ ਚੀਜ਼ਾਂ ਉੱਪਰ ਆਪਣੇ ਦੇਸ਼ ਵਿੱਚ ਇਹ ਟੈਕਸ ਲਾਵੇਗਾ। ਜੇਕਰ ਇਸ ਨੂੰ ਉਦਾਹਰਨ ਦੇ ਤੌਰ ਤੇ ਸਮਝੀਏ ਤਾਂ ਅਮਰੀਕਾ ਭਾਰਤ ਕੋਲੋਂ ਕਈ ਪ੍ਰਕਾਰ ਦੀਆਂ ਚੀਜ਼ਾਂ ਲੈਂਦਾ ਹੈ, ਜਿਵੇਂ ਐਗਰੀਕਲਚਰ ਪ੍ਰੋਡਕਟਸ। ਐਗਰੀਕਲਚਰ ਪ੍ਰੋਡਕਟਸ ਵਿੱਚ ਕਈ ਪ੍ਰਕਾਰ ਦਾ ਅਨਾਜ ਅਤੇ ਕਈ ਪ੍ਰਕਾਰ ਦੇ ਮਸਾਲੇ ਆਉਂਦੇ ਹਨ। ਇਸ ਤੋਂ ਇਲਾਵਾ ਟੈਕਸਟਾਈਲ ਅਤੇ ਆਟੋਮੋਬਾਈਲ ਕੰਪਨੀਆਂ ਤੋਂ ਕਈ ਪ੍ਰਕਾਰ ਦਾ ਸਮਾਨ ਖਰੀਦਦਾ ਹੈ। ਇਹ Tariff ਉਹਨਾਂ ਚੀਜ਼ਾਂ ਉੱਪਰ ਲੱਗੇਗਾ ਜਿਹੜੀਆਂ ਭਾਰਤ ਵਿੱਚੋਂ ਜਾ ਕੇ ਅਮਰੀਕਾ ਵਿੱਚ ਵਿਕਦੀਆਂ ਹਨ। ਇਸ ਨਾਲ ਭਾਰਤ ਨੂੰ ਆਰਥਿਕ ਤੌਰ ਤੇ ਕਾਫੀ ਨੁਕਸਾਨ ਹੋ ਸਕਦਾ ਹੈ। ਇਹ ਇਸ ਲਈ ਕਿਉਂਕਿ ਜੋ ਚੀਜ਼ ਭਾਰਤ ਤੋਂ ਅਮਰੀਕਾ ਵਿੱਚ ਜਾ ਕੇ ਵਿਕਦੀ ਹੈ, ਉਸ ਉੱਪਰ Tariff ਲੱਗ ਕੇ ਉਸ ਦਾ ਰੇਟ ਵੱਧ ਜਾਵੇਗਾ ਅਤੇ ਅਮਰੀਕਾ ਵਿੱਚ ਇਸ ਦੀ ਡਿਮਾਂਡ ਘਟ ਜਾਵੇਗੀ, ਜਿਸ ਨਾਲ ਇਹਨਾਂ ਦੀ ਵਿਕਰੀ ਵੀ ਘਟ ਜਾਵੇਗੀ। ਇਸ ਨਾਲ ਭਾਰਤ ਦੀ ਇਕੋਨਮੀ ਉੱਪਰ ਬਹੁਤ ਜ਼ਿਆਦਾ ਗਹਿਰਾ ਅਸਰ ਪਵੇਗਾ। ਇਸ ਨਾਲ ਆਮ ਲੋਕਾਂ ਉੱਪਰ ਕੋਈ ਅਸਰ ਨਹੀਂ ਪਵੇਗਾ, ਪਰ ਇਸ ਨਾਲ ਭਾਰਤ ਦੀਆਂ ਕਈ ਕੰਪਨੀਆਂ ਨੂੰ ਬਹੁਤ ਅਸਰ ਪਵੇਗਾ ਜੋ ਆਪਣਾ ਸਮਾਨ ਅਮਰੀਕਾ ਵਿੱਚ ਵੇਚਦੀਆਂ ਹਨ। ਹੁਣ ਗੱਲ ਕਰਦੇ ਹਾਂ ਕਿ ਇਸ ਨਾਲ ਪੂਰੀ ਦੁਨੀਆ ਉੱਪਰ ਕੀ ਅਸਰ ਪਵੇਗਾ। ਇਸ ਨਾਲ ਪੂਰੀ ਦੁਨੀਆ ਉੱਪਰ ਬਹੁਤ ਅਸਰ ਪਵੇਗਾ, ਕਿਉਂਕਿ ਇਸ ਨਾਲ ਵਿਦੇਸ਼ੀ ਵਪਾਰ ਬਹੁਤ ਘਟ ਜਾਵੇਗਾ। ਇਸ ਲਈ ਬਾਕੀ ਦੇਸ਼ ਵੀ ਅਮਰੀਕਾ ਉੱਪਰ Tariff ਵਧਾਉਣਗੇ, ਜਿਸ ਨਾਲ ਇੱਕ TradeWar ਸ਼ੁਰੂ ਹੋ ਜਾਵੇਗੀ, ਜੋ ਕਿ ਬਹੁਤ ਹੀ ਖਤਰਨਾਕ ਹੋ ਸਕਦੀ ਹੈ।
ਇਸ ਵਿੱਚ ਸਭ ਤੋਂ ਜ਼ਿਆਦਾ ਅਸਰ ਉਹਨਾਂ ਦੇਸ਼ਾਂ ਉੱਪਰ ਪਵੇਗਾ ਜੋ ਹੁਣ ਡਿਵੈਲਪਿੰਗ ਸਟੇਜ ਵਿੱਚ ਨੇ, ਜਿਵੇਂ ਬ੍ਰਾਜ਼ੀਲ, ਵੀਅਤਨਾਮ, ਬੰਗਲਾਦੇਸ਼, ਸ਼੍ਰੀਲੰਕਾ ਅਤੇ ਇੰਡੀਆ। ਇਸ ਤਰ੍ਹਾਂ ਕਈ ਹੋਰ ਦੇਸ਼ ਜੋ ਡਿਵੈਲਪਿੰਗ ਸਟੇਜ ਵਿੱਚ ਨੇ, ਉਹਨਾਂ ਉੱਪਰ ਬਹੁਤ ਅਸਰ ਪਵੇਗਾ।